ਬੇਨਤੀ ਕਰਦਾ ਰਿਹਾ ਪਿਛਲੇ ਕਈ ਦਿਨਾਂ ਤੋਂ ਕਿ ਜਿਹੜੀ Punjab Building and Other Construction Worker Welfare Board ਦੀ ਜਿਹੜੀ ਵੈਬਸਾਈਟ ਆ, ਜਿਸ ਵੈਬਸਾਈਟ ਨੇ ਮਜ਼ਦੂਰਾਂ ਦੇ ਲੇਬਰ ਕਾਰਡ ਬਣਾਉਣ ਦੇ ਲਈ ਉਹਨਾਂ ਦੀ ਰਜਿਸਟ੍ਰੇਸ਼ਨ ਕਰਨੀ ਹੈ ਔਰ ਉਹਨਾਂ ਦੀਆਂ ਭਲਾਈ ਸਕੀਮਾਂ ਜਿਹਦੇ ਵਿੱਚ ਅਪਲਾਈ ਹੋਣੀਆਂ, ਉਹ ਪਿਛਲੇ ਤਿੰਨ ਹਫ਼ਤਿਆਂ ਤੋਂ ਲਗਾਤਾਰ ਬੰਦ ਪਈ ਹੈ। ਔਰ ਉਹ ਉਹ ਸਾਈ ਵੈਬਸਾਈਟ ਬੰਦ ਹੋਣ ਦੇ ਨਾਲ ਭਲਾਈ ਸਕੀਮਾਂ ਦਾ ਕੰਮ ਬਿਲਕੁਲ ਠੱਪ ਹੋ ਗਿਆ, ਰਜਿਸਟ੍ਰੇਸ਼ਨ ਦਾ ਕੰਮ ਬਿਲਕੁਲ ਬੰਦ ਹੋ ਗਿਆ ਔਰ ਜਿਹੜੀਆਂ ਮੀਟਿੰਗਾਂ ਪਹਿਲਾਂ ਹੋਈਆਂ ਸੀ ਉਹਨਾਂ ਦੀ ਜਿਹੜੀ ਰਾਸ਼ੀ ਰੁਕ ਰੁਕ ਗਈ ਆ। ਔਰ ਜਿਹੜੀਆਂ ਮੀਟਿੰਗਾਂ ਹੋਣੀਆਂ ਸੀ, ਕਿਉਂਕਿ ਪਿਛਲੇ ਇਸ ਮਹੀਨੇ ਦੇ ਵਿੱਚ ਫਰਵਰੀ ਮਹੀਨੇ ਵਿੱਚ ਤੇਰਾਂ ਤਰੀਕ ਨੂੰ ਸਬ ਡਿਵੀਜ਼ਨ ਗੜ੍ਹਸ਼ੰਕਰ ਦੀ ਮੀਟਿੰਗ ਸੀਗੀ ਔਰ ਜਦੋਂ ਮੀਟਿੰਗ ਲਈ ਅਸੀਂ ਮੈਂ ਜਾ ਰਿਹਾ ਸੀ ਤਾਂ ਮੈਨੂੰ ਰਸਤੇ ਵਿੱਚ ਫੋਨ ਆ ਗਿਆ ਕਿ ਸਾਈਟ ਨਾ ਚੱਲਣ ਦੀ ਵਜ੍ਹਾ ਕਾਰਨ ਜਿਹੜੀ ਮੀਟਿੰਗ ਆ ਉਹ ਕੈਂਸਲ ਕਰਤੀ ਗਈ ਹੈ, ਮੁਲਤਵੀ ਕਰ ਦਿੱਤੀ ਗਈ ਹੈ, ਕਿਉਂਕਿ ਜਿਹੜਾ ਡਾਟਾ ਸੀ, ਜਿਹੜਾ ਡਾਟਾ ਅਪਲੋਡ ਉਹਦੇ ਵਿੱਚ ਹੋਇਆ ਸੀ, ਜਿਹੜਾ ਜਿਹੜੀਆਂ ਜਿਹੜੀਆਂ ਲਿਸਟਾਂ ਬਣਨੀਆਂ ਸੀਗੀਆਂ ਉਹ ਨਹੀਂ ਬਣ ਸਕੀਆਂ ਕਿਉਂਕਿ ਸਾਈਟ ਬੰਦ ਸੀ। ਤੇ ਮੈਂ ਸਮਝਦਾ ਕਿ ਪੂਰੇ ਪੰਜਾਬ ਦੇ ਵਿੱਚ ਇਸ ਤਰੀਕੇ ਨਾਲ ਬੜਾ ਵੱਡਾ ਨੁਕਸਾਨ ਹੋ ਰਿਹਾ ਉਸਾਰੀ ਮਜ਼ਦੂਰਾਂ ਦਾ। ਔਰ ਮੈਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਪੰਜਾਬ ਸਰਕਾਰ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ, chairman Sahib Punjab Building and Other Construction Worker Welfare Board ਔਰ ਬਹੁਤ ਹੀ ਸਤਿਕਾਰਯੋਗ ਮਾਨਯੋਗ ਤਰਨਪ੍ਰੀਤ ਸਿੰਘ ਜੀ ਸੌਰ ਸਾਹਿਬ, ਮੰਤਰੀ ਲੇਬਰ ਵਿਭਾਗ ਪੰਜਾਬ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਪਣਾ ਦਖਲ ਜ਼ਰੂਰ ਦਿਓ, ਕਿਉਂਕਿ ਗਰੀਬ ਜਿਹੜੇ ਲੋਕ ਆ ਉਹਨਾਂ ਦਾ ਬੜਾ ਵੱਡਾ ਨੁਕਸਾਨ ਹੋ ਰਿਹਾ। ਤੇ ਔਰ ਇਸ ਜਿਹੜੀ ਵੈਬਸਾਈਟ ਹੈ ਇਹਨੂੰ ਚਲਾਇਆ ਜਾਵੇ ਔਰ ਮਜ਼ਦੂਰਾਂ ਦੀ ਰਜਿਸਟ੍ਰੇਸ਼ਨ ਤੇ ਭਲਾਈ ਸਕੀਮਾਂ ਅਪਲਾਈ ਹੋਣ ਦਾ ਕੰਮ ਤੁਰੰਤ ਜਿਹੜਾ ਸ਼ੁਰੂ ਹੋ ਸਕੇ। ਔਰ ਦੂਸਰੀ ਬੇਨਤੀ ਮੈਂ ਇਹ ਕਰਨੀ ਆ ਕਿ ਜਿਹੜੀ ਮਿਤੀ ਤੀਹ ਪੰਜ ਵੀਹ ਸੌ ਤੇਈ ਨੂੰ, ਤੀਹ ਮਈ ਵੀਹ ਸੌ ਤੇਈ ਨੂੰ ਇੱਕ ਮੀਟਿੰਗ ਹੋਈ ਸੀਗੀ Punjab Building and Other Construction Worker Welfare Board ਦੀ, ਔਰ ਉਹਦੇ ਵਿੱਚ ਮਜ਼ਦੂਰਾਂ ਦੇ ਪੱਖ ਵਿੱਚ ਕਈ ਫੈਸਲੇ ਹੋਏ ਸੀਗੇ, ਪਰ ਪੰਜਾਬ ਸਰਕਾਰ ਨੇ, ਕਿਰਤ ਵਿਭਾਗ ਨੇ ਔਰ ਬੋਰਡ ਨੇ ਹਜੇ ਤੱਕ ਉਸ ਨੂੰ ਲਾਗੂ ਨਹੀਂ ਕੀਤਾ, ਉਹਨੂੰ ਵੀ ਲਾਗੂ ਕੀਤਾ ਜਾਵੇ। ਤੇ ਇੱਕ ਹੋਰ ਬੇਨਤੀ ਕਰਨੀ ਹੈ ਜਿਹੜੀ ਬੜੀ ਜ਼ਰੂਰੀ ਹੈ ਕਿ ਲਿਆ ਲਾਭਪਾਤਰੀ ਕਾਰਡ ਰੀਨਿਊ ਕਰਨ ਦੇ ਲਈ ਇੱਕ ਸਾਲ ਦਾ ਜਿਹੜਾ ਗ੍ਰੇਸ ਪੀਰੀਅਡ ਦਿੱਤਾ ਜਾਂਦਾ, ਤੇ ਉਸ ਗ੍ਰੇਸ ਪੀਰੀਅਡ ਦੇ ਵਿੱਚ ਜੇਕਰ ਕਿਸੇ ਲਾਭਪਾਤਰੀ ਦੀ ਉਸਾਰੀ ਕਿਰਤੀ ਦੀ ਜਿਹੜਾ ਰਜਿਸਟਰਡ ਹੋਇਆ, ਜਿਹਦਾ ਲੇਬਰ ਕਾਰਡ ਬਣਿਆ, ਜੇਕਰ ਉਹਦੀ ਮੌਤ ਹੋ ਜਾਂਦੀ ਹੈ ਤਾਂ ਉਸ ਨੂੰ ਪਹਿਲਾਂ ਉਹਦੀ ਬਣਦੀ ਵਿੱਤੀ ਸਹਾਇਤਾ ਜਿਹੜੀ ਆ ਐਕਸ ਗ੍ਰੇਸ਼ੀਆ ਗ੍ਰਾਂਟ ਤੇ ਫਿਊਨਰਲ ਉਹਦਾ ਅੰਤਿਮ ਸੰਸਕਾਰ ਦੇ ਪੈਸੇ ਉਹਨੂੰ ਦੇ ਦਿੱਤੇ ਜਾਂਦੇ ਸੀ, ਉਹ ਥੋੜ੍ਹਾ ਸਹਾਰਾ ਹੁੰਦਾ ਸੀ। ਤੇ ਹੁਣ ਜਿਹੜਾ ਗ੍ਰੇਸ ਪੀਰੀਅਡ ਵਿੱਚ ਜੇਕਰ ਕਿਸੇ ਦੀ ਡੈਥ ਹੁੰਦੀ ਆ ਤਾਂ ਉਹਦਾ ਜਿਹੜਾ ਕੇਸ ਆ ਉਹ ਲੇਬਰ ਡਿਪਾਰਟਮੈਂਟ ਵੱਲੋਂ ਉਹ ਜਿਹੜਾ ਸਿੱਧਾ ਮਾਨਯੋਗ ਕਿਰਤ ਜਿਹੜੇ ਸੈਕਟਰੀ ਸਾਹਿਬ ਆ ਉਹਨਾਂ ਨੂੰ ਭੇਜ ਦਿੱਤਾ ਜਾਂਦਾ ਕਿ ਉਹਨਾਂ ਦੀ ਮਨਜ਼ੂਰੀ ਲੈਣੀ ਆ, ਤੇ ਉੱਥੇ ਮਨਜ਼ੂਰੀ ਮਿਲਦੀ ਆ ਜਾਂ ਨਹੀਂ ਮਿਲਦੀ, ਇਹ ਵੀ ਇੱਕ ਬਹੁਤ ਵੱਡਾ ਮਜ਼ਦੂਰਾਂ ਦਾ ਨੁਕਸਾਨ ਹੋ ਰਿਹਾ। ਮੈਂ ਇੱਥੇ ਵੀ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਇਸ ਜਿਹੜੀ ਇਹ ਚਿੱਠੀ ਆ, ਇਹ ਫੈਸਲਾ ਇਹ ਵੀ ਵਾਪਸ ਲਿਆ ਜਾਵੇ। ਤੇ ਹੋਰ ਬੇਨਤੀ ਕਰਨੀ ਹੈ ਕਿ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਲਗਾਤਾਰ ਜਿਹੜੇ ਸਾਡੇ ਨਰੇਗਾ ਦੇ ਮੁਲਾਜ਼ਮ ਆ, ਏ ਪੀ ਓ ਆ, ਜੀ ਆਰ ਐਸ ਆ, ਜਾਂ ਸਾਡੇ ਨਰੇਗਾ ਮਜ਼ਦੂਰ ਭੈਣਾਂ ਭਰਾ ਆ, ਉਹਨਾਂ ਦੇ ਜਿਹੜੇ ਪੈਸੇ ਆ ਉਹ ਖਾਤਿਆਂ ਵਿੱਚ ਨਹੀਂ ਆ ਰਹੇ। ਤੇ ਮੈਂ ਸਮਝਦਾ ਕੇਂਦਰ ਸਰਕਾਰ ਤੇ ਰਾਜ ਸਰਕਾਰ ਜਿਹੜੀ ਆ ਉਹ ਮਜ਼ਦੂਰਾਂ ਦੇ ਮਾਮਲਿਆਂ ਤੇ ਉਹ ਬੜੀ ਜਿਹੜੀ ਆ ਉਹ ਕੋਈ ਉਹਨਾਂ ਨੂੰ ਚਿੰਤਾ ਨਹੀਂ ਹੈ, ਫਿਕਰ ਨਹੀਂ ਹੈ, ਉਹਨਾਂ ਨੂੰ ਕੋਈ ਨਹੀਂ ਲੱਗ ਰਿਹਾ ਵੀ ਅਸੀਂ ਵੀ ਮਜ਼ਦੂਰ ਵਰਗ ਵੀ ਜਿਹੜਾ ਕੋਈ ਦੇਸ਼ ਦਾ ਹਿੱਸਾ ਹੈ ਜਾਂ ਉਹ ਰਾਜ ਦਾ ਹਿੱਸਾ ਹੈ ਜਾਂ ਉਹ ਉਹਨਾਂ ਦੀ ਸਰਕਾਰ ਦਾ ਕੋਈ ਹਿੱਸਾ ਹੈ। ਤੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਉਹਨਾਂ ਦਾ ਜਿਹੜਾ ਮਿਹਨਤਾਨਾ ਆ, ਮਨਰੇਗਾ ਮਜ਼ਦੂਰਾਂ ਦੀ ਜਿਹੜੀ ਮਜ਼ਦੂਰੀ ਆ ਔਰ ਜਿਹੜੇ ਮਨਰੇਗਾ ਮਨਰੇਗਾ ਮੁਲਾਜ਼ਮਾਂ ਦੀ ਜਿਹੜੀ ਉਜਰਤ ਆ, ਉਹਨਾਂ ਦੀ ਤਨਖਾਹ ਆ, ਉਹ ਵੀ ਤੁਰੰਤ ਉਹਨਾਂ ਦੇ ਖਾਤਿਆਂ ਦੇ ਵਿੱਚ ਪਾਈ ਜਾਵੇ। ਇਹਨਾਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ।